Hello everyone, welcome back to my channel. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਗੱਲ ਕਰਾਂਗੀ ਗਰਦਨ ਵਿੱਚ ਦਰਦ ਹੋਣ ਦੇ ਕੀ ਕਾਰਨ ਨੇ ਤੇ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਗਰਦਨ ਵਿੱਚ ਦਰਦ ਹੋਣਾ ਇੱਕ ਬਹੁਤ ਹੀ ਆਮ ਪ੍ਰੋਬਲਮ ਹੈ, ਇਸ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਦੇਖਿਆ ਜਾਵੇ ਤਾਂ ਅੱਜਕੱਲ੍ਹ ਬਹੁਤ ਸਾਰਾ ਕੰਮ ਬੈਠ ਕੇ ਕੀਤਾ ਜਾਂਦਾ ਹੈ। ਜ਼ਿਆਦਾ ਡੈਸਕ ਜੌਬ ਹੋ ਗਏ, ਲੰਬੇ ਸਮੇਂ ਤੱਕ ਕੰਪਿਊਟਰ ਦੇ ਅੱਗੇ ਬੈਠਣਾ ਪੈਂਦਾ ਹੈ ਅਤੇ ਮੋਬਾਈਲ ਦੀ ਵਰਤੋਂ ਵੀ ਕਾਫੀ ਹੱਦ ਤੱਕ ਵੱਧ ਗਈ ਹੈ। ਇਹਨਾਂ ਕਾਰਨਾਂ ਕਰਕੇ ਗਰਦਨ ਦੀ ਪ੍ਰੋਬਲਮ ਵੱਧ ਗਈ ਹੈ। ਮੇਰੇ ਹਿਸਾਬ ਨਾਲ ਜਿਹੜਾ ਗਰਦਨ ਦੇ ਦਰਦ ਦਾ ਸਭ ਤੋਂ ਵੱਡਾ ਕਾਰਨ ਹੈ, ਉਹ ਹੈ ਸਲਾਊਚਿੰਗ। ਇਸ ਦਾ ਮਤਲਬ ਹੈ ਗਰਦਨ ਨੂੰ ਐਬਨੋਰਮਲ ਪੋਜੀਸ਼ਨ ਵਿੱਚ ਝੁਕਾ ਕੇ ਰੱਖਣਾ। ਹੁਣ ਆਪਾਂ ਜਾਣਦੇ ਹਾਂ ਕਿ ਗਰਦਨ ਨੂੰ ਗਲਤ ਤਰੀਕੇ ਨਾਲ ਝੁਕਾਉਣ ਵਿੱਚ ਕਿੱਦਾਂ ਪ੍ਰੋਬਲਮ ਆਉਂਦੀ ਹੈ। ਜਦੋਂ ਆਪਾਂ ਗਰਦਨ ਨੂੰ ਸਿੱਧਾ ਰੱਖਦੇ ਹਾਂ ਤਾਂ ਸਾਡੀ ਗਰਦਨ ਦੀ ਮਾਸਪੇਸ਼ੀਆਂ ਦੀ ਟੈਨਸ਼ਨ ਚਾਰ ਤੋਂ ਪੰਜ ਕੇਜੀ ਤੱਕ ਹੁੰਦੀ ਹੈ। ਜੇ ਅਸੀਂ ਗਰਦਨ ਨੂੰ ਤੀਹ ਡਿਗਰੀ ਤੱਕ ਝੁਕਾ ਲਈਏ ਤਾਂ ਟੈਨਸ਼ਨ ਵੱਧ ਕੇ ਅਠਾਰਾਂ ਤੋਂ ਵੀਹ ਕੇਜੀ ਤੱਕ ਹੋ ਜਾਂਦੀ ਹੈ। ਅਗਰ ਅਸੀਂ ਗਰਦਨ ਨੂੰ ਹੋਰ ਝੁਕਾਈਏ ਲਗਭਗ ਸੱਠ ਡਿਗਰੀ ਤੱਕ, ਤਾਂ ਇਹ ਟੈਨਸ਼ਨ ਵੱਧ ਕੇ ਪੱਚੀ ਤੋਂ ਤੀਹ ਕੇਜੀ ਤੱਕ ਹੋ ਜਾਂਦੀ ਹੈ। ਅਗਰ ਅਸੀਂ ਮਾਸਪੇਸ਼ੀਆਂ 'ਤੇ ਇੰਨੀ ਜ਼ਿਆਦਾ ਟੈਨਸ਼ਨ ਪਾਵਾਂਗੇ ਤਾਂ ਥੋੜ੍ਹੇ ਸਮੇਂ ਵਿੱਚ ਗਰਦਨ ਵਿੱਚ ਦਰਦ ਹੋਣ ਲੱਗ ਜਾਵੇਗਾ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਸਲਾਊਚ ਨਾ ਕਰੀਏ, ਮਤਲਬ ਗਰਦਨ ਨੂੰ ਐਬਨੋਰਮਲ ਪੋਜੀਸ਼ਨ ਵਿੱਚ ਝੁਕਾ ਕੇ ਨਾ ਰੱਖੀਏ। ਅੱਜ ਕੱਲ੍ਹ ਬਹੁਤ ਲੋਕਾਂ ਨੂੰ ਆਦਤ ਪੈ ਗਈ ਹੈ ਕਿ ਉਹ ਫੋਨ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਨੇ। ਜਦੋਂ ਬੈਠਦੇ ਨੇ ਜਾਂ ਖੜ੍ਹੇ ਹੋ ਕੇ ਫੋਨ ਯੂਜ਼ ਕਰਦੇ ਨੇ ਤਾਂ ਉਹ ਗਰਦਨ ਨੂੰ ਗਲਤ ਤਰੀਕੇ ਨਾਲ ਝੁਕਾ ਕੇ ਫੋਨ ਦੀ ਵਰਤੋਂ ਕਰਦੇ ਨੇ, ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਗਰਦਨ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹ ਸਿਰ ਦੇ ਥੱਲੇ ਮੋਟਾ ਸਰ੍ਹਾਣਾ ਰੱਖ ਕੇ ਬੁੱਕ ਰੀਡ ਕਰਦੇ ਨੇ ਜਾਂ ਟੀ ਵੀ ਦੇਖਦੇ ਨੇ ਜਾਂ ਫੋਨ ਯੂਜ਼ ਕਰਦੇ ਨੇ। ਉਸ ਨਾਲ ਗਰਦਨ ਗਲਤ ਤਰੀਕੇ ਨਾਲ ਮੁੜੀ ਰਹਿੰਦੀ ਹੈ। ਅਗਰ ਉਹ ਇਸ ਪੋਜੀਸ਼ਨ ਵਿੱਚ ਗਰਦਨ ਬਹੁਤ ਜ਼ਿਆਦਾ ਟਾਈਮ ਲਈ ਰੱਖਣਗੇ ਤਾਂ ਫਿਰ ਗਰਦਨ ਵਿੱਚ ਦਰਦ ਹੋ ਜਾਵੇਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕਾਰਨ ਨੇ ਜਿਨ੍ਹਾਂ ਕਰਕੇ ਗਰਦਨ ਵਿੱਚ ਦਰਦ ਹੋ ਸਕਦਾ ਹੈ। ਜਿਹੜਾ ਪਹਿਲਾ ਕਾਰਨ ਹੈ, ਉਹ ਹੈ age related wear and tear, ਮਤਲਬ ਜਿੱਦਾਂ ਸਾਡੀ ਉਮਰ ਵੱਧਦੀ ਜਾਂਦੀ ਹੈ, ਉੱਦਾਂ ਹੀ ਗਰਦਨ ਦਾ ਦਰਦ ਵੱਧਦਾ ਜਾਂਦਾ ਹੈ। ਜਿੱਦਾਂ ਹਰ ਇੱਕ ਚੀਜ਼ ਉਮਰ ਦੇ ਨਾਲ ਬਦਲਦੀ ਹੈ, ਉੱਦਾਂ ਹੀ ਸਾਡੀ ਸਪਾਈਨ ਵਿੱਚ ਵੀ ਚੇਂਜਿਸ ਆਉਂਦੀਆਂ ਨੇ। ਜਿਹੜੀ ਡਿਸਕ ਹੈ, ਉਹ ਸੁੱਕ ਜਾਂਦੀ ਹੈ, ਜਿਹੜੀ ਸਪਾਈਨ ਦੇ ਜੁਆਇੰਟਸ ਨੇ, ਉਹਨਾਂ ਵਿੱਚ ਫ੍ਰਿਕਸ਼ਨ ਆ ਜਾਂਦੀ ਹੈ।
ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੇ ਜੋੜ ਨੇ ਉਹਨਾਂ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਦੂਜਾ ਕਾਰਨ ਹੈ ਸਮੋਕਿੰਗ। ਅਗਰ ਤੁਸੀਂ ਸਮੋਕਿੰਗ ਕਰਦੇ ਹੋ ਤਾਂ ਸਮੋਕਿੰਗ ਕਰਨ ਨਾਲ ਵੀ ਜੁਆਇੰਟਸ ਐਂਡ ਸਪਾਈਨ ਦਾ ਜਿਹੜਾ ਪੇਨ ਹੈ ਉਹ ਵੱਧਦਾ ਹੈ। ਜਿਹੜਾ ਤੀਜਾ ਕਾਰਨ ਹੈ, ਉਸ ਕਾਰਨ ਨੂੰ ਵੀ ਮੈਂ ਇੱਕ ਮੇਨ ਕਾਰਨ ਮੰਨਦੀ ਹਾਂ ਗਰਦਨ ਵਿੱਚ ਦਰਦ ਹੋਣ ਦਾ। ਜਿਹੜਾ ਸਾਡਾ ਲਾਈਫ ਸਟਾਈਲ ਹੈ, ਜਿੱਦਾਂ ਸਭ ਨੂੰ ਹੀ ਪਤਾ ਹੈ ਕਿ ਬਹੁਤ ਜ਼ਿਆਦਾ ਬਦਲ ਗਿਆ ਹੈ, ਜਿਹੜੀ ਫਿਜ਼ੀਕਲ ਐਕਟੀਵਿਟੀ ਆ ਉਹ ਬਹੁਤ ਜ਼ਿਆਦਾ ਘੱਟ ਗਈ ਹੈ। ਲਾਈਫ ਸਟਾਈਲ ਚੇਂਜ ਹੋਣ ਕਰਕੇ ਜਿਹੜੀ ਗਰਦਨ ਦੀ ਮੂਵਮੈਂਟ ਹੈ ਜਾਂ ਸ਼ੋਲਡਰ ਦੀ ਮਾਸਪੇਸ਼ੀਆਂ ਦੀ ਮੂਵਮੈਂਟ ਹੈ, ਉਹ ਬਹੁਤ ਜ਼ਿਆਦਾ ਘੱਟ ਗਈ ਹੈ। ਬਹੁਤ ਘੱਟ ਲੋਕ ਨੇ ਜਿਹੜੇ ਟਾਈਮ ਕੱਢ ਕੇ ਕਸਰਤਾਂ ਕਰਦੇ ਨੇ। ਸੋ ਲੈਕ ਆਫ ਐਕਸਰਸਾਈਜ਼ ਵੀ ਇੱਕ ਬਹੁਤ ਬੜਾ ਕਾਰਨ ਹੈ ਗਰਦਨ ਵਿੱਚ ਦਰਦ ਹੋਣ ਦਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕਾਰਨ ਨੇ ਗਰਦਨ ਵਿੱਚ ਦਰਦ ਹੋਣ ਦੇ, ਪਰ ਇਸ ਵੀਡੀਓ ਵਿੱਚ ਸਾਰੇ ਕਵਰ ਨਹੀਂ ਹੋ ਸਕਦੇ। ਅੱਗੇ ਹੁਣ ਮੈਂ ਡਿਸਕਸ ਕਰਾਂਗੀ ਗਰਦਨ ਦੇ ਦਰਦ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਫਸਟ ਹੈ ਬੈਡ ਪੋਜੀਸ਼ਨ, ਯਾਨੀ ਕਿ ਸਾਡੀ ਗਰਦਨ ਦੀ ਐਬਨੋਰਮਲ ਪੋਜੀਸ਼ਨ ਹੋਣ ਕਰਕੇ ਹੀ ਐਦਾਂ ਦਾ ਦਰਦ ਹੁੰਦਾ ਹੈ। ਸੋ ਸਲਾਊਚ ਨਾ ਕਰੋ, ਮਤਲਬ ਗਰਦਨ ਨੂੰ ਗਲਤ ਤਰੀਕੇ ਨਾਲ ਝੁਕਾ ਕੇ ਨਾ ਰੱਖੋ। ਕੋਈ ਵੀ ਕੰਮ ਐਦਾਂ ਨਾ ਕਰੋ ਜਿਸ ਵਿੱਚ ਗਰਦਨ ਨੂੰ ਬਹੁਤ ਜ਼ਿਆਦਾ ਤੇ ਬਹੁਤ ਲੰਬੇ ਟਾਈਮ ਲਈ ਝੁਕਾ ਕੇ ਰੱਖਣਾ ਪੈਂਦਾ ਹੋਵੇ। ਅਗਰ ਤੁਸੀਂ ਡੈਸਕਟਾਪ 'ਤੇ ਬੈਠ ਕੇ ਕੰਮ ਕਰਦੇ ਹੋ, ਤੁਹਾਡਾ ਲੈਪਟਾਪ 'ਤੇ ਕੰਮ ਹੈ, ਚੇਅਰ 'ਤੇ ਬੈਠ ਕੇ ਗਰਦਨ ਨੂੰ ਸਿੱਧਾ ਰੱਖੋ ਅਤੇ ਮੋਨੀਟਰ 'ਤੇ ਕੀਬੋਰਡ ਨੂੰ ਇੱਦਾਂ ਐਡਜਸਟ ਕਰੋ ਕਿ ਤੁਹਾਨੂੰ ਜ਼ਿਆਦਾ ਝੁਕਣਾ ਨਾ ਪਵੇ। ਇਸ ਤੋਂ ਇਲਾਵਾ ਆਪਣੀ ਬਾਹਾਂ ਨੂੰ ਤੁਸੀਂ ਸਪੋਰਟ ਕਰਕੇ ਰੱਖ ਸਕਦੇ ਹੋ। ਇਸ ਨਾਲ ਤੁਹਾਡੇ ਸ਼ੋਲਡਰ 'ਤੇ ਸਟ੍ਰੇਨ ਘੱਟ ਪੈਂਦਾ ਹੈ ਅਤੇ ਨੈਕ ਪੇਨ ਦੇ ਚਾਂਸਸ ਕਾਫੀ ਹੱਦ ਤੱਕ ਘੱਟ ਜਾਂਦੇ ਨੇ। ਸੈਕਿੰਡ ਹੈ, ਅਗਰ ਤੁਸੀਂ ਫੋਨ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹੋ ਤਾਂ ਤੁਸੀਂ ਨੇ ਗਰਦਨ ਨੂੰ ਨਹੀਂ ਝੁਕਾਉਣਾ। ਤੁਸੀਂ ਨੇ ਆਪਣੇ ਫੋਨ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਉਸਦੀ ਵਰਤੋਂ ਕਰਨੀ ਹੈ। ਦੇਖੋ, ਇਹ ਹੋਈ ਸਹੀ ਪੋਜੀਸ਼ਨ ਐਂਡ ਇਹ ਹੋਈ ਗਲਤ ਪੋਜੀਸ਼ਨ। ਗਰਦਨ ਨੂੰ ਝੁਕਾ ਕੇ ਫੋਨ ਯੂਜ਼ ਨਹੀਂ ਕਰਨਾ। ਤੁਸੀਂ ਨੇ ਗਰਦਨ ਨੂੰ ਸਿੱਧਾ ਰੱਖਣਾ ਹੈ ਅਤੇ ਫੋਨ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਇੱਦਾਂ ਵਰਤੋਂ ਕਰਨੀ ਹੈ। ਇੱਦਾਂ ਫੋਨ ਦੀ ਵਰਤੋਂ ਕਰਨ ਨਾਲ ਸਾਡੀਆਂ ਗਰਦਨ ਦੀਆਂ ਮਾਸਪੇਸ਼ੀਆਂ 'ਤੇ ਜਿਹੜੀ ਟੈਨਸ਼ਨ ਆ ਉਹ ਘੱਟ ਪਊਗੀ ਅਤੇ ਸਾਨੂੰ ਗਰਦਨ ਵਿੱਚ ਦਰਦ ਨਹੀਂ ਹੋਵੇਗਾ। ਇਸ ਤੋਂ ਇਲਾਵਾ ਗਰਦਨ ਦੀਆਂ ਐਕਸਰਸਾਈਜ਼ ਯਾਨੀ ਕਿ ਕਸਰਤਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਇਸ ਦੇ ਨਾਲ ਨਾਲ ਸ਼ੋਲਡਰ ਦੀਆਂ ਕਸਰਤਾਂ ਕਰਨੀਆਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਗਰਦਨ ਦੀ ਐਕਸਰਸਾਈਜ਼ ਨੂੰ ਆਈਸੋਮੈਟ੍ਰਿਕ ਐਕਸਰਸਾਈਜ਼ ਕਹਿੰਦੇ ਹਾਂ ਅਤੇ ਸ਼ੋਲਡਰ ਦੀਆਂ ਜਿਹੜੀਆਂ ਆਪਾਂ ਨੇ ਵਰਜਿਸ਼ਾਂ ਕਰਨੀਆਂ ਨੇ ਉਹ ਸਟਰੈਂਥਨਿੰਗ ਐਕਸਰਸਾਈਜ਼ ਨੇ। ਇਹ ਦੋਨੋਂ ਮਸਲ ਆਪਸ ਵਿੱਚ ਬਹੁਤ ਜ਼ਿਆਦਾ ਰਿਲੇਟਡ ਨੇ, ਦੋਨੋਂ ਏਰੀਆ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ, ਸੋ ਇਹ ਦੋਨਾਂ ਦੀਆਂ ਐਕਸਰਸਾਈਜ਼ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ।
ਅਗਰ ਅਸੀਂ ਇਹ ਸਾਰੀਆਂ ਐਕਸਰਸਾਈਜ਼ਸ ਰੈਗੂਲਰ ਕਰਾਂਗੇ ਤਾਂ ਸਾਨੂੰ ਗਰਦਨ ਦਰਦ ਦੀ ਪ੍ਰੋਬਲਮ ਨਹੀਂ ਆਊਗੀ। ਇਹ ਸਾਰੀਆਂ ਐਕਸਰਸਾਈਜ਼ਸ ਬਾਰੇ ਮੈਂ ਡਿਟੇਲ ਵਿੱਚ ਅਗਲੀ ਵੀਡੀਓ 'ਚ ਡਿਸਕਸ ਕਰਾਂਗੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ।